ਹੋਇਆ ਵੀ ਇੱਕ ਕਨੇਡਾ ਦੇ ਵਿੱਚ ਇੱਕ ਬੰਦਾ ਬੇਸਮੈਂਟ 'ਚ ਬੈਠਾ 3-4 ਸਾਲਾਂ ਤੋਂ, ਮੈਂਟਲੀ ਸਮੱਸਿਆ ਉਹਨੂੰ, 2.5-3 ਸਾਲਾਂ ਤੋਂ ਇਸ਼ਨਾਨ ਨਹੀਂ ਕੀਤਾ, ਬਾਹਰ ਨਹੀਂ ਨਿਕਲਿਆ ਕਦੇ, ਔਰ ਦਿਨ 'ਚ 10-10 ਵਾਰੀ ਐਂਬੂਲੈਂਸ ਨੂੰ ਕਾਲ ਕਰਕੇ ਸੱਦ ਲੈਂਦਾ। ਉਹ ਕਨੇਡਾ ਦੇ ਵਿੱਚ ਵੈਨਕੂਵਰ ਦੇ ਵਿੱਚ BC 'ਚ ਸਰੀ ਇਲਾਕੇ ਦੇ ਵਿੱਚ ਉਹ ਰਹਿ ਰਿਹਾ। ਵੀ ਮਾਂ ਸਾਡੇ ਕੋਲੋਂ ਮਦਦ ਮੰਗਣ ਆਈ ਆ ਵੀ ਅਸੀਂ ਕੀ ਕਰ ਸਕਦੇ ਆ। ਵੀ ਇਹ ਮਾਂ ਨੇ ਮਤਲਬ ਸੋਚਿਆ ਕਿਵੇਂ ਹੋਊ ਵੀ ਇਹ ਸਾਡੀ ਮਦਦ ਕਰ ਸਕਦੇ ਆ। ਕਿੱਡੀ ਮਾਂ ਦੀ ਉਮੀਦ ਸੀ ਸਾਤੋਂ ਜਿਹੜੀ ਉਹ ਲੈ ਕੇ ਆਈ ਸੀ। ਤਾਂ ਫਿਰ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਸਾਨੂੰ ਵੀ ਸਮੱਥ ਬਖਸ਼ੀ। ਅਸੀਂ ਉਹ ਸੰਗਤ ਨੂੰ ਵੀਡੀਓ ਪਾ ਕੇ ਬੇਨਤੀ ਕਰੀ ਵੀ ਇਸ ਤਰ੍ਹਾਂ ਕਰਕੇ ਇੱਕ ਵੀਰ ਆ ਜਿਹੜਾ ਉੱਥੇ ਕਨੇਡਾ ਦੇ ਵਿੱਚ ਫਸਿਆ ਹੋਇਆ ਵਾ, ਉਹਦੀ ਆਹ ਹਾਲਤ ਆ। ਇਹਦੀਆਂ ਵੀਡੀਓ ਸਾਂਝੀਆਂ ਕੀਤੀਆਂ, ਮਾਤਾ ਨੇ ਬੇਨਤੀ ਕੀਤੀ, ਅਸੀਂ ਵੀ ਬੇਨਤੀ ਕਰੀ, ਤਾਂ ਸਾਨੂੰ ਬਹੁਤ ਸਾਰੇ ਵੀਰਾਂ ਦੇ ਫੋਨ ਆਏ। ਫਿਰ ਸਾਡੇ ਨਾਲ ਜੁੜ ਕੇ ਸਾਡਾ ਅਮਨ ਆ ਮੁੰਡਾ ਭਾਣਜਾ ਮੇਰਾ, ਉਹਨੇ, ਸਾਡਾ ਅਮਿਤ ਆ ਵੀਰ, ਉਹਨੇ, ਹੋਰ ਕਿੰਨੇ ਵੀਰਾਂ ਨੇ ਭੈਣਾਂ ਨੇ ਮਦਦ ਕੀਤੀ ਜਿਹੜੇ ਜਾ ਕੇ ਇਹਦੇ ਘਰ। ਇਸ਼ਪ੍ਰੀਤ ਆ ਸਾਡੀ ਸੇਵਾਦਾਰ ਭੈਣ, ਉੱਥੇ ਸਰੀ 'ਚ ਰਹਿੰਦੀ ਹੈ ਟੀਮ ਮੈਂਬਰ, ਉਹਨੇ, ਮੇਰਾ ਬ੍ਰਦਰ ਆ ਹਰਪ੍ਰੀਤ ਸਿੰਘ, ਮਤਲਬ ਕਨੇਡਾ ਦੇ ਵਿੱਚ ਹੋਰ ਵੀ ਜਿੰਨੇ ਭੈਣ ਭਰਾ ਸਾਡੇ ਸੀਗੇ ਸਾਰਿਆਂ ਨੇ ਬੜਾ ਹੌਸਲਾ ਦਿੱਤਾ, ਸਪੋਰਟ ਕੀਤੀ। ਇਹਦੇ ਕੋਲੇ ਗਏ, ਉੱਥੇ ਇਹਦੀ ਮਦਦ ਕਰਨੀ ਸ਼ੁਰੂ ਕਰਤੀ, ਇਹਨੂੰ ਹੌਸਲਾ ਦੇਣਾ ਸ਼ੁਰੂ ਕਰਤਾ, ਇਹਦੀ ਵਾਈਫ ਨੂੰ ਸਪੋਰਟ ਕਰਨ ਲੱਗ ਗਏ। ਸਾਡੇ ਤੋਂ ਪਹਿਲਾਂ ਇਸ਼ਪ੍ਰੀਤ ਹੁਣੀ ਸਾਡੇ ਇੱਥੋਂ ਅਨਮੋਲ NGO ਤੋਂ ਵੀਰ, ਉਹ ਆਲਰੇਡੀ ਇਹਨਾਂ ਦੀ ਉੱਥੇ ਬਾਹਰ ਕਨੇਡਾ 'ਚ ਡੋਨਰਾਂ ਨੂੰ ਕਹਿ ਕੇ ਮਦਦ ਕਰਾ ਰਹੇ ਸੀ ਦਵਾਈਆਂ ਦਵਾਈਆਂ ਦੇ ਵਿੱਚ। ਔਰ ਇਹ ਦਿਨ 'ਚ ਕਈ ਕਈ ਵਾਰ ਐਂਬੂਲੈਂਸ ਬੁਲਾ ਲੈਂਦਾ ਸੀਗਾ, ਕਿਉਂਕਿ ਇਹਨੂੰ ਐਂ ਲੱਗਦਾ ਸੀ ਵੀ ਮੈਨੂੰ ਹਾਰਟ ਅਟੈਕ ਆ ਗਿਆ, ਮੈਂ ਮਰ ਜਾਣਾ। ਤਾਂ ਇਹਦਾ BP ਵੱਧ ਜਾਂਦਾ ਸੀ ਬਹੁਤ ਜ਼ਿਆਦਾ, ਤਾਂ ਐਂਬੂਲੈਂਸ ਦੇ ਖਰਚਾ ਬਹੁਤ ਬਣਿਆ ਹੋਇਆ ਸੀ, ਹਜ਼ਾਰਾਂ ਹੀ ਡਾਲਰ ਐਂਬੂਲੈਂਸ ਤੇ ਦੇਣ ਵਾਲੇ ਸੀ ਉੱਥੇ। ਤਾਂ ਫਿਰ ਵਾਹਿਗੁਰੂ ਨੇ ਕਿਰਪਾ ਕੀਤੀ, ਸਾਡਾ ਕੁਦਰਤ ਉਸ ਟਾਈਮ ਵੀਜ਼ਾ ਲੱਗਿਆ ਹੋਇਆ ਸੀ, ਮੈਂ ਆਪਣੇ ਬ੍ਰਦਰ ਕੋਲੇ ਜਾਣਾ ਸੀਗਾ। ਅਸੀਂ ਉੱਥੇ ਗਏ, ਕੁਛ ਐਸਾ ਸਬੱਬ ਹੀ ਨਹੀਂ ਬਣ ਸਕਿਆ ਵੀ ਅਸੀਂ ਇਹਨੂੰ ਵੀਰ ਨੂੰ ਲੈ ਕੇ ਆਉਂਦੇ, ਕਿਉਂਕਿ ਇਹਦੀ ਟਿਕਟ ਕਰਾ ਲਈ, ਇਹਨੂੰ ਲੈ ਕੇ ਆਉਣਾ ਸੀ, ਟੀਮ ਦੀ ਡਿਊਟੀ ਲਾਤੀ, ਇਹਨੂੰ ਟੋਰਾਂਟੋ ਲੈ ਕੇ ਆਉਣਾ ਸੀਗਾ। ਉੱਥੋਂ ਟੋਰਾਂਟੋ ਦੀ ਸਾਡੀ ਉਹ ਸੀਗੀ ਟਿਕਟ ਜਿਹੜੀ ਇੱਧਰੋਂ ਅਸੀਂ ਗਏ ਸੀ ਵਾਪਸੀ ਦੀ ਵੀ, ਤੇ ਇਹ ਟੋਰਾਂਟੋ ਆ ਨਹੀਂ ਸਕਦਾ ਸੀ, ਇਹ ਇੰਨਾ ਡਰਦਾ ਸੀ, ਉਹਨਾਂ ਦੇ ਕਹਿਣ ਤੇ ਕਮਰੇ ਚੋਂ ਹੀ ਨਹੀਂ ਨਿਕਲਿਆ ਇਹ, ਤਾਂ ਉਹ ਮਿਸ ਹੋ ਗਿਆ। ਦੂਸਰੀ ਵਾਰੀ ਫਿਰ ਉੱਥੇ ਸਿੱਖ ਗੇਮ ਹੁੰਦੀਆਂ ਵਾ ਸਰੀ ਦੇ ਵਿੱਚ, ਸਿੱਖ ਗੇਮਸ ਵਾਲੇ ਵੀਰਾਂ ਨੇ ਸਾਨੂੰ ਉੱਥੇ ਬੁਲਾਇਆ, ਤੇ ਜੱਸੇ ਵੀਰ ਹੁਣੀ ਸਾਡੇ ਪਰਿਵਾਰਕ ਮੈਂਬਰ ਵੀ ਆ। ਤਾਂ ਪਰਮਾਤਮਾ ਨੇ ਸਬੱਬ ਬਣਾਇਆ, 10 ਦਿਨਾਂ ਵਾਸਤੇ ਅਸੀਂ ਗਏ ਸੀ ਤੇ ਸਾਡੇ ਕਿਸੇ ਭੈਣ ਭਰਾ ਨੇ ਮਦਦ ਕੀਤੀ, ਟਿਕਟ ਵੀ ਲਾਤੀ ਤੇ ਅਸੀਂ ਉੱਥੇ ਜਾ ਪਹੁੰਚੇ। ਤੇ ਉੱਥੋਂ ਫਿਰ ਇਹਨੂੰ ਜਾ ਕੇ, ਉਹ ਗਿੱਲਾ ਕਿਵੇਂ ਆ ਭਾਈ ਨਛੱਤਰ ਸਿਆਂ?
ਉਹ ਨਛੱਤਰਾ, ਕੀ ਹਾਲ ਨੇ ਯਾਰ ਮੇਰੇ ਵੀਰ ਦੇ?
ਠੀਕ ਹੈ ਜੀ।
ਹੈਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਤੈਨੂੰ ਦੱਸਣਾ ਚਾਹੁੰਦਾ ਵੀ ਹੁਣ ਟੈਨਸ਼ਨ ਖਤਮ ਕਰ ਦੇ। ਹੁਣ ਤੂੰ ਉੱਥੇ ਜਾਣਾ ਜਿੱਥੇ ਤੂੰ ਜੰਮਿਆ ਸੀ।
ਹਾਂਜੀ।
ਜਾਣਾ ਨਾ ਉੱਥੇ, ਮਾਂ ਦੇ ਕੋਲੇ ਜਾਣਾ ਨਾ, ਉਹਦੇ ਕੋਲੇ। ਰੋਂਦੀ ਆ ਉਹ, ਉਡੀਕਦੀ ਆ, ਮੇਰਾ ਪੁੱਤ ਕਦੋਂ ਆਊਗਾ, ਮੇਰਾ ਪੁੱਤ ਕਦੋਂ ਆਊਗਾ।
ਹਾਂਜੀ।
ਹੁਣ ਫਿਕਰ ਛੱਡ ਦੇ, ਤੇਰਾ ਭਰਾ ਵਾਂ ਅਸੀਂ। ਅਸੀਂ ਤੈਨੂੰ ਦੇਖ ਸਪੈਸ਼ਲੀ ਤੇਰੇ ਖਾਤਰ ਇਹ ਸਟੈਪ ਲਿਆ ਵੀ ਸਾਡੇ ਭਰਾ ਨੂੰ ਅਸੀਂ ਉੱਥੋਂ ਜਾ ਕੇ ਲੈ ਕੇ ਆਉਣਾ।
ਹਾਂਜੀ।
ਜਿਵੇਂ ਤੁਸੀਂ ਸੁਣਿਆ, ਦੇਖਿਆ, ਉਹ ਨਿੱਕਾ ਜਿਹਾ ਕਮਰਾ, ਬੜੀਆਂ ਉਮੀਦਾਂ ਤੇ ਆਸਾਂ ਲੈ ਕੇ ਨੌਜਵਾਨ ਆਪਣੇ ਇੱਥੋਂ ਡਾਲੇ ਪਿੰਡ ਤੋਂ, ਮੋਗੇ ਜ਼ਿਲ੍ਹੇ ਤੋਂ ਨਿਕਲਦਾ, ਘਰ ਦੀ ਜ਼ਮੀਨ ਵੇਚ ਕੇ, ਬੜੀਆਂ ਉਮੀਦਾਂ ਨਾਲ ਆਪਣੇ ਦਾਦੇ ਨੂੰ, ਆਪਣੇ ਦਾਦੀ ਨੂੰ, ਪਰਿਵਾਰ ਨੂੰ ਹੌਸਲਾ ਦੇ ਕੇ ਵੀ ਮੈਂ ਸਭ ਕਰਜ਼ੇ ਲਾਹ ਦੂੰ, ਫਿਕਰ ਨਾ ਕਰੋ। ਉੱਥੇ ਜਾਂਦਾ, ਉੱਥੇ ਜਾ ਕੇ ਪਤਾ ਲੱਗਦਾ ਥੋੜ੍ਹੇ ਟਾਈਮ ਬਾਅਦ ਦਾਦਾ ਵੀ ਚੜ੍ਹਾਈ ਕਰ ਗਿਆ, ਹੈ ਨਾ, ਦਾਦੀ ਵੀ, ਫਿਰ ਭੈਣ ਵੀ, ਹੈ ਨਾ, ਕੌਣ ਸੀ, ਡੈਡੀ ਵੀ ਕਰ ਗਏ, ਤਾਂ ਕਈ ਡੈਥਾਂ ਹੋ ਗਈਆਂ।
ਡੈਡੀ ਵੀ ਕਰ।
ਤੇ ਇਹ ਉੱਥੇ ਜਾ ਕੇ ਡਿਪਰੈਸ਼ਨ ਚਲਾ ਗਿਆ। ਜਿਨ੍ਹਾਂ ਦੀ ਖਾਤਰ ਕੰਮ ਕਰਨੇ ਸੀ, ਜਿਨ੍ਹਾਂ ਨੂੰ ਕਰਕੇ ਦਿਖਾਉਣਾ ਸੀ ਕੁਛ, ਉਹ ਸਾਰਾ ਢਹਿ ਢੇਰੀ ਹੋ ਗਿਆ। ਜ਼ਮੀਨ ਵੀ ਚਲੇ ਗਈ, ਦਾਦਾ ਵੀ ਚਲਾ ਗਿਆ, ਦਾਦੀ ਵੀ, ਪਾਪਾ ਵੀ ਚਲੇ ਗਏ। ਤਾਂ ਇਹ ਵੀਰ ਇੰਨਾ ਕੁ ਡੀਪ ਡਿਪਰੈਸ਼ਨ ਚਲਿਆ ਗਿਆ ਉੱਥੇ ਵੀ ਇਹ 3, 3.5 ਸਾਲਾਂ ਬਾਅਦ ਡਿਪਰੈਸ਼ਨ ਦੇ ਕਰਕੇ ਬੇਸਮੈਂਟ 'ਚ ਬੈਠਾ ਰਿਹਾ। ਔਰ ਜਿੱਦਣ ਅਸੀਂ ਇਹਨੂੰ ਜਾ ਕੇ ਉੱਥੋਂ ਕੱਢਿਆ, ਇਹਦੀ ਵਰਡਿੰਗ ਸੀ ਵੀ ਮੈਂ ਅੱਜ 2.5 ਸਾਲਾਂ ਬਾਅਦ ਇਹਨੇ ਪ੍ਰੋਪਰ ਸੂਰਜ ਦੇਖਿਆ ਸੀ ਖੁੱਲ੍ਹ ਕੇ। ਇਹਨੂੰ ਅਸੀਂ ਉੱਥੋਂ ਕੱਢ ਕੇ ਪਿੱਛੇ ਮਾਲ ਸੀਗਾ, ਕਿਹੜਾ ਮਾਲ ਸੀ ਉਹ ਆਪਾਂ ਗਏ ਸੀ? ਹਾਂ, ਇੱਦਾਂ ਦਾ ਕੋਈ ਮਾਲ ਸੀ ਉੱਥੇ। ਉੱਥੇ ਫਿਰ ਇਹਨੂੰ ਅਸੀਂ ਲੈ ਗਏ, ਉੱਥੇ ਇਹਦੀ ਸ਼ਾਪਿੰਗ ਕਰਾਈ, ਇਹਦੇ ਮੇਚ ਦੇ ਕੱਪੜੇ ਲੈ ਕੇ ਦਿੱਤੇ ਵੀ ਚੱਲ ਬਹਾਨੇ ਨਾਲ ਇਹਦਾ ਗੇੜਾ ਨਿਕਲੇ, ਇੱਕ ਵਾਰੀ ਇੱਥੋਂ ਨਿਕਲੇ ਤਾਂ ਸਹੀ। ਉੱਥੋਂ ਲੈ ਕੇ ਫਿਰ ਇਹਦੀਆਂ ਦੋ ਤਿੰਨ ਪੈਂਟਾਂ, ਸ਼ਰਟਾਂ, ਇਹਨੇ ਜੈਕਟਾਂ ਲਈਆਂ, ਤੇ ਜਿਹੜੀਆਂ ਅੱਜ ਸ਼ਾਇਦ ਇਹਦੇ ਆਉਂਦੀਆਂ ਨਹੀਂ, ਹੁਣ ਤਾਂ ਇਹ ਮੋਟਾ ਹੋ ਗਿਆ, ਉਹ ਤਾਂ ਜਮਾਂ ਹੀ ਸੁੱਕਾ ਡੱਕੇ ਵਰਗਾ ਸੀ, ਪਤਲਾ ਜਿਹਾ ਇਹ। ਤੇ ਉੱਥੋਂ ਲੈ ਕੇ ਫਿਰ ਅਸੀਂ ਇਹਨੂੰ ਗੇੜਾ ਗੂੜਾ ਦਵਾਇਆ, ਖਵਾਇਆ ਕੁਛ, ਰਾਹ 'ਚ ਖਾਧਾ। ਫਿਰ ਇਹਨੂੰ ਅਸੀਂ ਘਰੇ ਛੱਡ ਕੇ ਆਏ ਦੁਬਾਰਾ ਜਾ ਕੇ। ਫਿਰ ਦੂਏ ਦਿਨ ਕਿ ਤੀਏ ਦਿਨ ਸਾਡੀ ਫਲਾਈਟ ਸੀਗੀ। ਫਿਰ ਅਸੀਂ ਉੱਥੋਂ ਇਹਨੂੰ ਲੈ ਕੇ ਫਲਾਈਟ ਦੇ ਵਿੱਚ ਇਹਨੂੰ ਕਿਹਾ ਸੀ ਵੀ ਤੂੰ ਨਹਾ ਧੋ ਲਈਂ, ਕਿਉਂਕਿ ਇਹਨੂੰ ਫੋਬੀਆ ਸੀ, ਡਰ ਸੀ, ਇਹ ਨਹਾਤਾ ਵੀ ਨਹੀਂ। ਉਵੇਂ ਹੀ 2.5-3 ਸਾਲਾਂ ਦਾ ਇਸ਼ਨਾਨ ਕੀਤਾ ਹੋਇਆ ਸੀ, ਉੱਤੋਂ ਦੀ ਅਸੀਂ ਕੱਪੜੇ ਪਾ ਤੇ ਬਸ, ਤੇ ਥੱਲੇ ਉਹੀ ਕੱਪੜੇ ਸੀ ਉਵੇਂ ਹੀ, ਵਾਲ ਸਾਰਾ ਕੁਛ ਉਵੇਂ ਹੀ ਖਰਾਬ ਆ, ਸਾਰੀ ਚੈਸਟ ਤੇ ਮੈਲ ਜੰਮੀ ਹੋਈ, ਨਹੁੰ ਵੀ ਉਵੇਂ ਹੀ। ਪਲੇਨ 'ਚ ਲੈ ਆਏ, ਬੈਠ ਗਏ। ਔਰ ਪਲੇਨ ਦੇ ਵਿੱਚ ਸਾਨੂੰ ਐਂ ਸੀ ਵੀ ਇਹ ਪਤਾ ਨਹੀਂ ਕੀ ਹੋਊ, ਬਹੁਤ ਡਰ ਰਿਹਾ ਸੀ। ਬਹੁਤ ਹੌਸਲਾ ਦੇ ਦੇ ਕੇ, ਪੋਜ਼ੀਟਿਵ ਕਰ ਕਰਕੇ, ਬੜੀਆਂ ਇਹੋ ਜਿਹੀਆਂ ਪੁਰਾਣੀਆਂ ਯੋਧਿਆਂ ਸੂਰਵੀਰਾਂ ਦੀਆਂ ਗੱਲਾਂ ਕਰ ਕਰਕੇ ਅਸੀਂ ਹੌਸਲਾ ਦਿੰਦੇ ਰਹੇ। ਮੈਂ ਸੀ, ਮੇਰੇ ਨਾਲ ਚਰਨਪ੍ਰੀਤ ਸੀ, ਹਰਪ੍ਰੀਤ ਨੇ ਆਉਣਾ ਸੀ ਨਾਲ, ਐਨ ਮੌਕੇ ਤੇ ਜਾ ਕੇ ਇਹਦੀ ਪਾਸਪੋਰਟ ਦੀ ਪ੍ਰੋਬਲਮ ਆ ਗਈ, ਇਹ ਸਾਡੇ ਨਾਲ ਆ ਨਹੀਂ ਸਕਿਆ। ਤਾਂ ਅਸੀਂ ਲੈ ਕੇ ਆਏ। ਰਸਤੇ ਦੇ ਵਿੱਚ, ਪਲੇਨ ਦੇ ਵਿੱਚ ਇਹਨੂੰ ਪ੍ਰੋਬਲਮ ਵੀ ਆਈ ਰਸਤੇ 'ਚ ਬਹੁਤ ਜ਼ਿਆਦਾ। ਇਹ ਕਹਿੰਦਾ ਮੈਨੂੰ ਕੁਛ ਹੋ ਰਿਹਾ, ਘਬਰਾਹਟ ਹੋ ਰਹੀ ਆ। ਪਲੇਨ ਚੜ੍ਹ ਚੁੱਕਿਆ ਸੀ। ਫਿਰ ਇਹਨੂੰ ਮੰਨ ਲਓ ਟੋਇਲਟ ਵਾਸ਼ਰੂਮ ਵੀ ਨਹੀਂ ਸੀ ਪਤਾ ਲੱਗ ਰਿਹਾ, ਮੰਨ ਲਓ ਇਹਨੂੰ ਟੋਇਲਟ ਵੀ ਵਿੱਚੇ ਹੀ ਹੋ ਗਈ, ਪਤਾ ਹੀ ਨਹੀਂ ਲੱਗਿਆ, ਕਿਉਂਕਿ ਉਸ ਟਾਈਮ ਇਹ ਇੰਨਾ ਕੁ ਡਿਪਰੈਸ ਸੀ, ਇਹਨੂੰ ਪਤਾ ਹੀ ਨਹੀਂ ਸੀ ਵੀ ਮੇਰੇ ਨਾਲ ਕੀ ਹੋ ਰਿਹਾ। ਤੇ ਫਿਰ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ। ਸਾਡੀ ਫਲਾਈਟ ਸੀ ਡਾਇਰੈਕਟ ਸੀ, ਅਸੀਂ ਇੰਡੀਆ ਪਹੁੰਚੇ, ਉੱਥੋਂ ਲਿਆ ਕੇ ਫਿਰ ਘਰੇ ਆਏ ਲੈ ਕੇ, ਹਨਾ। ਇੱਥੇ ਆ ਕੇ ਫਿਰ ਇਹਨੇ ਕਨੇਡਾ ਦੀ ਸਾਰੀ ਉਹ ਮੈਲ 2.5-3 ਸਾਲਾਂ ਦੀ ਜਿਹੜੀ ਲੱਗੀ ਹੋਈ ਸੀ, ਲੀੜੇ ਕੱਪੜੇ ਇੱਥੇ ਆ ਕੇ ਬਦਲੇ। ਇੱਥੇ ਆ ਕੇ ਸੁਪਨਿਆਂ ਦੇ ਘਰ ਚ ਆ ਕੇ ਇਹਨੇ ਇਸ਼ਨਾਨ ਕੀਤਾ ਪਹਿਲੀ ਵਾਰ। ਤੇ ਬਸ ਫਿਰ ਉਹਦੀ ਕਿਰਪਾ, ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਨੇ ਸੰਦੀਪ ਦੀ। ਛੋਟਾ ਨਾਮ ਮੇਰਾ ਸੰਦੀਪ ਆ, ਪੂਰਾ ਨਾਂ ਇਹਦਾ ਨਛੱਤਰ ਸਿੰਘ ਗਿੱਲ ਆ। ਜ਼ਿੰਦਗੀ ਬਦਲਤੀ ਇਹਦੀ ਮਾਂ ਨੇ ਇਹਨੂੰ ਜੱਫੀ ਪਾ ਕੇ ਮਿਲੀ। ਕਿੰਨੇ ਸਾਲਾਂ ਬਾਅਦ? 6.5 ਸਾਲਾਂ ਬਾਅਦ, 6, 6.5 ਸਾਲਾਂ ਬਾਅਦ ਇਹ ਮਾਂ ਪੁੱਤ ਮਿਲੇ।
ਹਾਂਜੀ,
ਜਿਹੜੀ ਕਿ ਮਾਂ ਵੀ ਉਮੀਦ ਮੁਕਾਈ ਬੈਠੀ ਸੀ, ਪਤਾ ਨਹੀਂ ਮੇਰਾ ਪੁੱਤ ਹੁਣ ਮੈਨੂੰ ਮਿਲੂਗਾ ਕਦੇ ਕਿ ਨਹੀਂ ਮਿਲੂਗਾ। ਤਾਂ ਅੱਜ ਅਸੀਂ ਇਹਦਾ ਜਨਮ ਦਿਨ ਮਨਾਇਆ, ਹੁਣ ਇੱਥੇ ਕੇਕ ਕੱਟਿਆ। ਅੱਜ ਸਾਡੇ ਛੋਟੇ ਭਰਾ ਦਾ ਬਰਥਡੇ ਆ। ਬਰਥਡੇ ਤਾਂ ਪਰਸੋਂ ਸੀ, ਪਰ ਕੇਕ ਅਸੀਂ ਅੱਜ ਕੱਟ ਰਹੇ ਹਾਂ। 2 ਦਿਨ ਅਸੀਂ ਹੈ ਨਹੀਂ ਸੀ ਇੱਥੇ, ਬਾਹਰ ਸੀਗੇ। ਔਰ ਹੁਣ ਸੰਦੀਪ ਕਿਵੇਂ
ਬਹੁਤ ਵਧੀਆ ਜੀ।
ਹੈ? ਸੈੱਟ ਆ ਕੰਮ?
ਹਾਂਜੀ।
ਸੰਦੀਪ ਇੱਥੇ ਸਾਡੇ ਕੋਲੇ ਐਜ ਏ ਪੇਸ਼ੈਂਟ ਨਹੀਂ, as a volunteer, as a ਸੇਵਾਦਾਰ ਸੇਵਾ ਕਰਾਉਂਦਾ। ਫਿਜ਼ੀਓਥੈਰੇਪੀ ਵਾਰਡ 'ਚ ਉੱਪਰ ਜਾਂਦਾ, ਸੇਵਾ ਕਰਾਉਂਦਾ। ਨਾਲ ਮਹਿਕਪ੍ਰੀਤ ਹੁਣੀ, ਸਾਡੇ ਸਮਰੱਥ ਹੁਣੀ, ਇਹ ਤਿੰਨੇ ਇਕੱਠੇ ਰਹਿੰਦੇ ਨੇ, ਜੁੱਟ ਆ, ਯਾਰ ਬਣ ਗਏ ਇੱਕ ਦੂਜੇ ਦੇ ਇੱਥੇ ਆ ਕੇ, ਆੜੀ ਬਣ ਗਏ ਆੜੀ। ਤੇ ਹੁਣ ਇਹ ਵਧੀਆ ਸਾਡੇ ਨਾਲ ਇੱਥੇ ਸੇਵਾ ਕਰਾਉਂਦੇ ਨੇ। ਔਰ ਦੇਖੋ ਕਿੱਦਾਂ ਪ੍ਰਮਾਤਮਾ ਸੱਤ ਸਮੁੰਦਰਾਂ ਪਾਰ ਨਹੀਂ, ਸਾਡੀ ਤਾਂ ਕਿਤੇ ਔਕਾਤ ਨਹੀਂ। ਮੈਂ ਕਦੇ ਕਨੇਡਾ ਨਹੀਂ ਸੀ ਦੇਖੀ, ਕਦੇ ਗਿਆ ਹੀ ਨਹੀਂ ਸੀ। ਬਹੁਤ ਲੋਕਾਂ ਨੂੰ ਚੜ੍ਹਾਇਆ ਸੀ ਕਨੇਡਾ ਜਾਣ ਵਾਸਤੇ, ਗਏ ਸੀ, ਪਰ ਬ੍ਰਦਰ ਨੇ ਵੀਜ਼ਾ ਲਵਾਤਾ 2025 ਸੀ, ਪਿਛਲੇ ਸਾਲ ਹੀ ਵੀਜ਼ਾ ਲੱਗਿਆ ਤੇ ਪਿਛਲੇ ਸਾਲ ਹੀ ਜਾ ਕੇ ਵੀ ਆਏ ਇਹਨਾਂ ਕੋਲੇ। ਦੁਬਾਰਾ ਫੇਰ ਪ੍ਰਮਾਤਮਾ ਨੇ ਕਿਰਪਾ ਕਰਕੇ ਸੱਦ ਲਿਆ 10 ਦਿਨਾਂ ਵਾਸਤੇ, ਤੇ ਫਿਰ ਇਹਨੇ ਇੱਥੇ ਆਉਣਾ ਸੀਗਾ। ਤੇ ਇੱਥੇ ਮੈਂ ਧੰਨਵਾਦ ਕਰਦਾ ਖਾਸ ਕਰਕੇ ਭੈਣ ਦਾ, ਪ੍ਰਭਜੋਤ ਕੌਰ ਦਾ, ਜਿਹੜੀ ਇਹਦੀ ਵਾਈਫ ਆ, ਉਹਦਾ ਬਹੁਤ ਸ਼ੁਕਰੀਆ। ਹਾਲਾਂਕਿ ਉਹਦਾ ਪਰਿਵਾਰ ਜਾਂ ਹੋਰ ਬਹੁਤ ਸਾਰੇ ਉਹਨੂੰ ਵੀ ਰੋਕਦੇ ਸੀ, ਅੜਚਣਾ ਸੀ, ਤੇ ਪਰ ਉਹ ਭੈਣ ਨੇ ਇਹਨੂੰ ਉੱਥੇ ਅੰਦਰ ਬੈਠੇ ਨੂੰ ਇੰਨੇ ਸਾਲ ਕਿਵੇਂ ਨਾ ਕਿਵੇਂ ਪ੍ਰਸ਼ਾਦਾ ਛਕਾਉਂਦੀ ਰਹੀ, ਇਹਨੂੰ ਦਵਾਈ ਦਾਰੂ ਕਿਵੇਂ ਨਾ ਕਿਵੇਂ ਫੋਨ ਇੱਧਰ ਕਰ ਉੱਧਰ ਕਰਕੇ ਕਨੈਕਟ ਕਰਕੇ ਸਾਰਾ, ਕਿਉਂਕਿ ਜੇ ਉਹੀ ਪਾਸੇ ਹੋ ਜਾਂਦੀ ਛੱਡ ਕੇ ਤਾਂ ਇਹਦਾ ਕੀ ਬਣਦਾ, ਕਿਤੇ ਇਹ ਰੀਹੈਬ 'ਚ ਜਾਂ ਕਿਤੇ ਪਤਾ ਨਹੀਂ ਕਿਹੜੇ ਸ਼ੈਲਟਰ 'ਚ ਜਾਂ ਕਿਤੇ ਕਿੱਥੇ ਹੁੰਦਾ।
ਤੇ ਉਹਦਾ ਬਹੁਤ ਸ਼ੁਕਰੀਆ। ਤੇ ਅੱਗੋਂ ਵੀ ਮੈਂ ਭੈਣ ਨੂੰ ਬੇਨਤੀ ਕਰੂੰਗਾ ਦੋਨੇ ਹੱਥ ਜੋੜ ਕੇ ਵੀ ਹੁਣ ਵੀ ਤੁਸੀਂ ਦੋਨੋਂ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਜੁੜ ਕੇ ਰਹੋ। ਜ਼ਿੰਦਗੀ 'ਚ ਦੁੱਖ ਸੁੱਖ ਆਉਂਦੇ ਆ, ਉਤਰਾਅ ਚੜ੍ਹਾਵ ਆਉਂਦੇ ਰਹਿੰਦੇ। ਭੈਣ ਮੇਰੀਏ, ਹੋ ਸਕਦਾ ਜਿਹੜੇ ਅੱਜ ਇਹਦੇ ਹਾਲਾਤ ਬਣੇ ਆ ਤੇਰੇ ਨਾਲ ਹੋ ਸਕਦੇ ਸੀ, ਪਰ ਪਰਮਾਤਮਾ ਨੇ ਤੇਤੋਂ ਇਹ ਸੇਵਾ ਲੈਣੀ ਸੀਗੀ। ਤੇ ਵਾਹਿਗੁਰੂ ਕਿਰਪਾ ਕਰੇ ਸੰਦੀਪ ਠੀਕ ਹੋਵੇ, ਤੁਸੀਂ ਦੋਨੋਂ ਹੱਸੋ ਬਸੋ, ਉੱਥੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੋ। ਇਹ ਵੀਰਾ ਵੀ ਹੁਣ ਠੀਕ ਹੋ ਕੇ ਦੁਬਾਰਾ ਫੇਰ ਆਪਦਾ ਪੇਪਰ ਵਰਕ ਤਿਆਰ ਕਰਕੇ ਕਨੇਡਾ ਹੀ ਜਾਣਾ ਚਾਹੁੰਦਾ, ਕਿਉਂਕਿ ਇੱਥੇ ਤਾਂ ਜ਼ਮੀਨ ਜਾਇਦਾਦ ਕੁਛ ਵੀ ਨਹੀਂ ਬਚਿਆ, ਯਾਨੀ ਕਿ ਘਰ ਵੀ ਅੱਧਾ ਗਹਿਣੇ ਆ। ਤੇ ਬਾਈ ਦੱਸਦਾ ਵੀ ਹੁਣ ਇੱਕੋ ਹੀ ਸਕੋਪ ਆ ਵੀ ਮੈਂ ਉੱਥੇ ਹੀ ਵਾਪਸ ਜਾ ਕੇ ਦੁਬਾਰਾ ਫੇਰ ਜ਼ਿੰਦਗੀ ਸ਼ੁਰੂ ਕਰਾਂ। ਇਸ ਕਰਕੇ ਭੈਣਾਂ ਤੇ ਭਰਾਵੋ, ਥੋੜ੍ਹਾ ਜਿਹਾ ਅਰਦਾਸ ਕਰਿਓ ਇਸ ਵੀਰ ਵਾਸਤੇ ਵੀ। ਸਪੋਰਟ ਨਹੀਂ, ਪੈਸੇ ਵਾਸਤੇ ਨਹੀਂ ਕਹਿ ਰਹੇ, ਬਸ ਅਰਦਾਸ ਕਰਿਓ, ਅਸੀਸ ਦਿਓ ਵੀ ਇਹ ਠੀਕ ਹੋਵੇ ਸਭ ਤੋਂ ਪਹਿਲਾਂ ਤਾਂ, ਔਰ ਠੀਕ ਹੋ ਕੇ ਫਿਰ ਇਹ ਵੀਰ ਦੁਬਾਰਾ ਆਪਣੀ ਜ਼ਿੰਦਗੀ ਮਿਹਨਤ ਕਰਕੇ ਦੁਬਾਰਾ ਬਤੀਤ ਕਰ ਸਕੇ। ਤਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਸੰਦੀਪ ਸਿੰਘ, ਜਿਉਂਦਾ ਵਸਦਾ ਰਹੇ।
ਮੈਨੂੰ ਤਾਂ ਇੱਦਾਂ ਸੀ ਮੇਰੀ ਜ਼ਿੰਦਗੀ ਬਚਣੀ ਨਹੀਂ ਜੀ। ਉੱਤੇ ਇੱਦਾਂ ਹੋ ਗਿਆ ਸੀ ਵੀ ਮੈਨੂੰ ਹੁਣ ਕਿਸੇ ਨੇ ਨਹੀਂ ਬਚਾਉਣਾ ਜੀ। ਕਿਸੇ ਰਿਸ਼ਤੇਦਾਰ ਨੇ, ਕਿਸੇ ਨੇ ਨਹੀਂ ਪੁੱਛਿਆ ਜੀ। ਅਤੇ ਜਦ ਤੁਸੀਂ ਆਏ, ਮੈਨੂੰ ਇੱਕੋ ਦਮ ਹੀ ਮੈਂ ਸਰੀਰ ਕੰਬਣ ਲੱਗ ਗਿਆ ਜੀ ਮੇਰਾ। ਤੁਸੀਂ ਜਦੋਂ ਪਾਠ ਕੀਤਾ ਸਿਰ 'ਤੇ ਹੱਥ ਰੱਖ ਕੇ ਮੂਲ ਮੰਤਰ ਦਾ ਜੀ, ਮੈਨੂੰ ਇੱਦਾਂ ਲੱਗਿਆ ਜਿਵੇਂ ਸਰੀਰ 'ਚੋਂ ਕੁਛ ਨਿਕਲਦਾ ਹੁੰਦਾ ਜੀ। ਸਿਰ ਹੌਲਾ ਹੌਲਾ ਹੋ ਗਿਆ ਮੇਰਾ ਅਤੇ ਹੁਣ ਤਾਂ ਮੇਰੀ ਜ਼ਿੰਦਗੀ ਬਦਲ ਗਈ। ਹੁਣ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ ਬਸ।
ਗੁਰੂ ਸਾਹਿਬ ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। Birthday to you, happy birthday to you. ਤਾੜੀਆਂ। ਲੈ ਵੀ ਸੰਦੀਪ ਸਿੰਘ, ਥੋੜਾ ਖਾਈ, ਬੜਾ ਨਾ ਖਾਈ।
ਥੋੜਾ ਥੋੜਾ ਸਾਰਿਆਂ ਤੋਂ ਇਹੀ ਚਮਚਾ।